ਜਦੋਂ ਇਹ ਪਹਿਲਗਾਮ ਦੇ ਵਿੱਚ ਕਾਂਡ ਹੁੰਦਾ ਤਾਂ ਉਸ ਵੇਲੇ ਤੋਂ ਬਾਅਦ ਪਾਕਿਸਤਾਨ ਅੰਦਰ ਖਾਤੇ ਆਪਣੀਆਂ ਤਿਆਰੀਆਂ ਵਿੱਢ ਚੁੱਕਾ ਸੀਗਾ, ਸਿਕਿਉਰਿਟੀ ਉਹਨਾਂ ਨੇ ਵਧਾ ਦਿੱਤੀ ਸੀਗੀ, ਉਹਨੂੰ ਵੀ ਇਹ ਆਸ ਸੀਗੀ ਵੀ ਕੋਈ ਨਾ ਕੋਈ ਜਵਾਬੀ ਹਮਲਾ ਜ਼ਰੂਰ ਹੋਵੇ।
ਹੁਣ ਇੱਕ ਪਾਸੇ ਪੂਰੀ ਦੁਨੀਆ ਦੇ ਮੁਲਕ ਭਾਰਤ ਦੇ ਨਾਲ ਖੜੇ ਆ, ਉਸ ਤੋਂ ਇਲਾਵਾ ਕੀ ਪਾਕਿਸਤਾਨ ਦੀ ਇੰਨੀ ਜ਼ਰੂਰਤ ਹੈ ਕਿ ਪਾਕਿਸਤਾਨ ਆਪਦੇ ਦਮ ਦੇ ਉੱਤੇ ਭਾਰਤ ਦੇ ਨਾਲ ਟੱਕਰ ਲੈ ਸਕਦਾ?
ਦੇਖੋ, ਸਾਡੀ ਗਲਤੀ ਆ ਵੀ ਸਾਨੂੰ ਲੱਗਦਾ ਵੀ ਸਾਰੇ ਮੁਲਕ, ਕਿਹੜੇ ਮੁਲਕ ਖੜੇ ਆ ਭਾਰਤ ਦੇ, ਪਾਕਿਸਤਾਨ ਨੂੰ ਮਦਦ ਦਾ ਕੋਈ ਕਰ ਰਿਹਾ। ਇੱਕ ਬੰਦਾ ਜਿਹਦੇ ਕੋਲ ਆਪਣੀ ਅਰਥ ਵਿਵਸਥਾ ਦਾ ਬੁਰਾ ਹਾਲ ਆ, ਉਹ ਚੱਲ ਰਿਹਾ ਤਾਂ ਕਿਸੇ ਦੀ ਸ਼ਹਿ ਤੇ ਚੱਲ ਰਿਹਾ।
ਬਿਲਕੁਲ।
ਵਰਲਡ ਦੀ ਪਾਵਰ ਹੁੰਦੀ ਸੀ ਰਸ਼ੀਆ ਹੁੰਦੀ ਸੀ, ਉਸ ਤੋਂ ਬਾਅਦ ਫਿਰ ਹੁਣ ਅਮਰੀਕਾ ਸ਼ਿਫਟ ਹੋਈ।
ਬਿਲਕੁਲ।
ਤੁਸੀਂ ਦੇਖੋ ਕਿ ਐਦਾਂ ਦਾ ਇੱਕ ਦੇਸ਼ ਜਿਹੜਾ ਕਿਸੇ ਵੇਲੇ ਪੂਰੇ ਵਰਲਡ ਦੀ ਪਾਵਰ ਰਿਹਾ ਹੋਵੇ, ਉਹ ਇੱਕ ਬਹੁਤ ਛੋਟੇ ਦੇਸ਼ ਤੇ ਹਮਲਾ ਕਰਦਾ ਤੇ ਉਹਨੂੰ ਦੋ ਸਾਲ ਤੋਂ ਵੀ ਜ਼ਿਆਦਾ ਸਮਾਂ ਲੱਗ ਜਾਂਦਾ, ਹਾਲੇ ਤੱਕ ਵੀ ਉਹ ਯੂਕਰੇਨ ਨੂੰ ਨਾਲ ਨਹੀਂ ਲਾ ਸਕਿਆ।
ਹੂੰ
ਇੱਥੇ ਵੀ ਉਹੀ ਹੋਣ ਵਾਲਾ। ਇਹਨੂੰ ਆਪਾਂ ਜੰਗ ਨਹੀਂ ਕਹਿ ਸਕਦੇ, ਇਹ ਤਾਂ ਇੱਕ ਰਿਐਕਸ਼ਨ ਆ ਵੀ ਇੱਕ ਤੁਸੀਂ ਐਕਸ਼ਨ ਕੀਤਾ, ਉਹਦਾ ਇੱਕ ਰਿਐਕਸ਼ਨ ਆ ਗਿਆ, ਪਰ ਇਹ ਜੰਗ ਵਿੱਚ ਬਦਲ ਸਕਦੀ ਆ।
ਹੂੰ ਬਿਲਕੁਲ ਬਿਲਕੁਲ।
ਪਰ ਅੱਜ ਦੀ ਰਾਤ ਬੜੀ ਕਿਆਮਤ ਵਾਲੀ ਰਾਤ ਆ। ਅੱਜ ਕੀ ਉਹ ਫੌਰੀ ਤੌਰ ਤੇ ਕੋਈ ਰਿਐਕਸ਼ਨ ਦਿੰਦਾ ਜਾਂ ਫਿਰ ਉਹ ਵੇਟ ਕਰਦਾ?
ਨਮਸਕਾਰ, ਮੈਂ ਨਵੀਨ ਕੁਮਾਰ। ਅੱਜ ਗੱਲ ਕਰਨੀ ਹੈ ਜੋ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਯਾਨੀ ਕਿ Operation Sandur ਦੀ, ਜਿਹਦੇ ਤਹਿਤ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਉਸ ਦੇ ਵਿੱਚ ਪਾਕਿਸਤਾਨ ਜਿਹੜਾ ਹੈ ਉਸ ਕਾਰਵਾਈ ਤੋਂ ਬਾਅਦ ਹੁਣ ਤਿਲ ਮਿਲਾਉਂਦਾ ਹੋਇਆ ਨਜ਼ਰ ਆ ਰਿਹਾ। ਸੋ ਜਦੋਂ ਤੋਂ ਇਹ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਭਾਰਤੀ ਏਜੰਸੀਆਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਹੈ, ਇਹਦੀ ਪੁਸ਼ਟੀ ਕਰ ਦਿੱਤੀ ਗਈ ਹੈ ਔਰ ਇਸ ਵਾਰ ਪਾਕਿਸਤਾਨ ਵੀ ਇਹ ਨਹੀਂ ਕਹਿ ਸਕਦਾ ਕਿ ਹਮਲਾ ਹੋਇਆ ਜਾਂ ਨਹੀਂ ਹੋਇਆ, ਕਿਉਂਕਿ ਉਹਨਾਂ ਦੇ ਅਧਿਕਾਰੀਆਂ ਦੇ ਵੱਲੋਂ ਵੀ ਵੀਡੀਓ ਸੰਦੇਸ਼ ਜਾਰੀ ਕਰਕੇ ਇਸ ਚੀਜ਼ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਭਾਰਤ ਦੇ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਹੈ। ਪਰ ਇਹ ਸਾਰਾ ਜਿਹੜਾ ਵਿਵਾਦ ਹੋਇਆ ਬਾਈ ਤਰੀਕ ਤੋਂ, ਬਾਈ ਅਪ੍ਰੈਲ ਤੋਂ ਜਿਹੜਾ ਸ਼ੁਰੂ ਹੋਇਆ ਪਹਿਲਗਾਮ ਤੋਂ, ਉਹ ਅੱਜ ਕਿਹੜੇ ਕਿਸ ਕਗਾਰ ਤੇ ਜਾ ਕੇ ਖੜਾ ਹੋ ਗਿਆ, ਉਹਦੇ ਨਾਲ ਦੋਵੇਂ ਦੇਸ਼ਾਂ ਨੂੰ ਕੀ ਫਰਕ ਪੈਣ ਵਾਲਾ? ਜੇ ਜੰਗ ਦਾ ਪੂਰਾ ਮਾਹੌਲ ਬਣ ਜਾਂਦਾ, ਆਉਣ ਵਾਲੇ ਟਾਈਮ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਵੀ ਹਮਲਾ ਕੀਤਾ ਜਾਂਦਾ, ਉਸ ਤੋਂ ਬਾਅਦ ਕੀ ਪਰਿਸਥਿਤੀਆਂ ਬਣ ਸਕਦੀਆਂ, ਦੇਸ਼ ਦੀ ਅਰਥ ਵਿਵਸਥਾ ਦੇ ਉੱਤੇ ਕੀ ਇਹਦਾ ਨੁਕਸਾਨ ਹੋ ਸਕਦਾ ਹੈ, ਪੰਜਾਬ ਦੇ ਉੱਤੇ ਖਾਸ ਕਰਕੇ ਇਹਦਾ ਕੀ ਪ੍ਰਭਾਵ ਪੈ ਸਕਦਾ, ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਜੀਤ ਸਿੰਘ ਚਾਨਾ। ਚਾਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਚਾਨਾ ਜੀ, ਅੱਜ ਜੋ ਭਾਰਤ ਦੇ ਵੱਲੋਂ ਕਾਰਵਾਈ ਦਾ ਬਾਈ ਤਰੀਕ ਵਾਲੀ ਕਾਰਵਾਈ ਦਾ ਜਵਾਬ ਦਿੱਤਾ ਗਿਆ, ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਦੋਂ ਬਾਈ ਤਰੀਕ ਨੂੰ ਇਹ ਘਟਨਾਕ੍ਰਮ ਹੋਇਆ, ਉਸ ਤੋਂ ਬਾਅਦ ਤੈਅ ਹੀ ਸੀਗਾ ਕਿ ਭਾਰਤ ਵੱਲੋਂ ਵੀ ਕੋਈ ਨਾ ਕੋਈ ਜਵਾਬੀ ਹਮਲਾ ਹੋਏਗਾ, ਪਰ ਪੰਦਰਾਂ ਦਿਨ ਲੱਗ ਗਏ। ਕਾਰਨ ਕੀ ਆ ਵੀ ਲੋਕਾਂ ਦਾ ਸੰਤੋਸ਼ ਵੀ ਵੱਧ ਰਿਹਾ ਸੀ। ਉਸ ਘਟਨਾ ਤੋਂ ਬਾਅਦ ਲੋਕ ਵੀ ਪੁੱਛ ਰਹੇ ਸੀਗੇ ਬਈ ਜੇ ਇੱਥੇ ਸਾਡਾ ਹਮਲਾ ਹੋਇਆ ਪਾਕਿਸਤਾਨ ਵੱਲੋਂ, ਜਿੱਦਾਂ ਕਿ ਉਸ ਵੇਲੇ ਅਥੈਂਟੀਕੇਟ ਹੋ ਗਿਆ ਵੀ ਪਾਕਿਸਤਾਨ ਦੀ ਸ਼ਹਿ ਤੇ ਉੱਥੇ ਆਤੰਕੀ ਜਿਹੜਾ ਹਮਲਾ ਹੋਇਆ, ਸੋ ਉਸੇ ਵੇਲੇ ਤੋਂ ਹੀ ਇੱਕ ਉਤੇਜਨਾ ਸੀ ਲੋਕਾਂ ਦੇ ਵਿੱਚ, ਇੱਕ ਬਹੁਤ ਵੱਡਾ ਗੁੱਸਾ ਸੀ। ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਦੇਖ ਲਓ, ਟਵਿੱਟਰ ਤੇ ਦੇਖ ਲਿਓ, ਅਲੱਗ-ਅਲੱਗ ਪਲੇਟਫਾਰਮਾਂ ਤੇ ਦੇਖ ਲਿਓ, ਸਵਾਲ ਸਿੱਧੇ ਸਰਕਾਰ ਨੂੰ ਪੁੱਛੇ ਜਾ ਰਹੇ ਸੀ। ਤੋ ਇਹ ਤਾਂ ਤੈਅ ਹੀ ਸੀਗਾ ਕਿ ਕੋਈ ਨਾ ਕੋਈ ਜਵਾਬੀ ਹਮਲਾ ਜ਼ਰੂਰ ਹੋਏਗਾ ਤੇ ਉਸ ਘਟਨਾ ਦੇ ਪ੍ਰਤੀਕਰਮ ਵਜੋਂ ਜਿਹੜਾ ਇਹ ਕੱਲ੍ਹ ਰਾਤ ਨੂੰ ਲਗਭਗ ਦੇਰ ਰਾਤ ਨੂੰ ਇੱਕ ਵਜੇ, ਜਿਹੜਾ ਕਿ ਕਿਸੇ ਨੇ ਐਕਸਪੈਕਟ ਵੀ ਨਹੀਂ ਕੀਤਾ ਸੀਗਾ, ਇੱਕ ਵਜੇ ਤੋਂ ਲੈ ਕੇ ਅੱਧਾ ਪੌਣਾ ਘੰਟਾ ਦੇ ਵਿੱਚ ਇਹ ਹਮਲਾ ਹੁੰਦਾ ਹੈ।
ਬਿਲਕੁਲ, ਹਾਂ, ਹੂੰ
ਔਰ ਜਦੋਂ ਇੱਕਦਮ ਹਮਲਾ ਹੋਇਆ, ਨੈਚੁਰਲੀ ਆ ਕਿ ਪਾਕਿਸਤਾਨ ਵੀ ਇਹਦੇ ਲਈ, ਭਾਵੇਂ ਕਿ ਉਹਦੀਆਂ ਤਿਆਰੀਆਂ ਪਹਿਲਾਂ ਸ਼ੁਰੂ ਸੀ। ਤੁਸੀਂ ਦੇਖੋ, ਭਾਰਤ ਤੋਂ ਪਹਿਲਾਂ ਜਦੋਂ ਇਹ ਪਹਿਲਗਾਮ ਦੇ ਵਿੱਚ ਕਾਂਡ ਹੁੰਦਾ ਤਾਂ ਉਸ ਵੇਲੇ ਤੋਂ ਬਾਅਦ ਪਾਕਿਸਤਾਨ ਅੰਦਰ ਖਾਤੇ ਆਪਣੀਆਂ ਤਿਆਰੀਆਂ ਵਿੱਢ ਚੁੱਕਾ ਸੀਗਾ, ਸਿਕਿਉਰਿਟੀ ਉਹਨਾਂ ਨੇ ਵਧਾ ਦਿੱਤੀ ਸੀਗੀ।
ਹੂੰ
ਉਹਨੂੰ ਵੀ ਇਹ ਆਸ ਸੀਗੀ ਵੀ ਕੋਈ ਨਾ ਕੋਈ ਜਵਾਬੀ ਹਮਲਾ ਜ਼ਰੂਰ ਹੋਏਗਾ।
ਜ਼ਰੂਰ ਹੋਏ। ਅੱਛਾ, ਤਿਆਰੀ ਤਾਂ ਸ਼ਾਇਦ ਅੱਜ ਸਾਰਿਆਂ ਦੀ, ਭਾਰਤੀ ਵਾਸੀਆਂ ਦੀ ਵੀ ਔਰ ਪਾਕਿਸਤਾਨੀਆਂ ਦੀ ਵੀ ਇਸ ਨਜ਼ਰ ਤੇ ਸੀ ਵੀ ਯਾਰ ਅੱਜ ਦੋ ਸੌ ਤਰਤਾਲੀ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਅੱਜ ਮੌਕ ਡਰਿਲ ਹੋਣੀ ਹੈ, ਮੌਕ ਡਰਿਲ ਹੋਣੀ ਹੈ।
ਮਾ ਹਾਂ, ਉਹ ਕਿਉਂਕਿ
ਕਿ ਮੌਕ ਡਰਿਲ ਤੋਂ ਬਾਅਦ ਹੋ ਸਕਦਾ ਭਾਰਤ ਅੱਜ ਰਾਤ ਨੂੰ ਹੀ ਹਮਲਾ ਕਰ ਦੇ, ਕਿਉਂਕਿ ਲੋਕਾਂ ਨੂੰ ਸਮਝਾ ਦੇਣਾ ਵੀ ਹਮਲਾ ਆਪਾਂ ਤਿਆਰੀ ਹੈ ਤੁਹਾਡੀ ਤੇ ਆਪਾਂ ਹਮਲਾ ਕਰ ਦੇਣਾ, ਪਰ ਉਸ ਤੋਂ ਇੱਕ ਰਾਤ ਪਹਿਲਾਂ ਹਮਲਾ ਕਰ ਦੇਣਾ, ਭਾਰਤ ਕਿਤੇ ਨਾ ਕਿਤੇ ਗੇਮ ਖੇਡ ਗਿਆ ਪਾਕਿਸਤਾਨ ਨਾਲ।
ਹੂੰ ਹੂੰ ਦੇਖੋ, ਇੱਕ ਸਭ ਤੋਂ ਵੱਡੀ ਗੱਲ ਆ ਵੀ ਭਾਰਤ ਨੇ ਮਨੋਵਿਗਿਆਨਿਕ ਤੌਰ ਤੇ ਲੋਕਾਂ ਨੂੰ ਤਿਆਰ ਵੀ ਕਰਨਾ ਸੀ ਜੰਗ ਲਈ, ਇਸੇ ਲਈ ਮੌਕ ਜਿਹੜੀ ਡਰਿਲ ਹੈਗੀ ਆ ਉਹਦਾ ਇਹ ਸਾਰਾ ਸਿਸਟਮ ਚਲਾਇਆ ਗਿਆ, ਕਿਉਂਕਿ ਐਡੀ ਵੱਡੀ ਜੰਗ ਨਹੀਂ ਹੋਣੀ ਸੀ ਵੀ ਪੂਰੇ ਭਾਰਤ ਤੇ ਹਮਲਾ ਹੋ ਜਾਂਦਾ।
ਹੂੰ ਹੂੰ
ਪਰ ਇਹ ਆ ਕਿ ਲੋਕਾਂ ਨੂੰ ਤਿਆਰ ਕਰਨ ਦੇ ਲਈ, ਮੈਂਟਲੀ ਪ੍ਰਿਪੇਅਰ ਕਰਨ ਦੇ ਲਈ, ਤੁਸੀਂ ਦੇਖੋ ਸਭ ਤੋਂ ਪਹਿਲਾਂ ਪਾਕਿਸਤਾਨ ਨੇ ਆਪਣੇ ਜਿੰਨੇ ਵੀ ਬਾਰਡਰ ਆ ਉਹਦੇ ਤੇ ਸੁਰੱਖਿਆ ਵਧਾਈ।
ਮੈਂਟਲੀ ਪ੍ਰਿਪੇਅਰ।
ਉਸ ਤੋਂ ਬਾਅਦ ਕਿਉਂਕਿ ਭਾਰਤ ਆ ਉਹਦੇ ਨਾਲੋਂ ਜ਼ਿਆਦਾ ਮਜ਼ਬੂਤ ਆ, ਉਸ ਤੋਂ ਬਾਅਦ ਫਿਰ ਭਾਰਤ ਵੀ ਆ ਗਿਆ ਕਿ ਹੁਣ ਜੰਗ ਦਾ ਮਾਹੌਲ ਹੋ ਸਕਦਾ ਆ।
ਹੂੰ
ਇਸੇ ਲਈ ਲੋਕਾਂ ਨੂੰ ਵੀ ਤਿਆਰ ਕਰਨਾ ਪੈਣਾ ਸੀ। ਉਹ ਇੱਕਦਮ ਜੇ ਆਪਾਂ ਜੰਗ ਕਰਦੇ ਤਾਂ ਬਹੁਤ ਸਾਰੇ ਸਵਾਲ ਜਿਹੜੇ ਉਹ ਵੀ ਖੜੇ ਹੁੰਦੇ ਆ।
ਬਿਲਕੁਲ,
ਹੁਣ ਕੀ ਆ ਕਿ ਮੌਕ ਡਰਿਲ ਜਿਹੜੀ ਆ ਅੱਜ, ਜਿਹੜੀ ਕਿ ਬਹੁਤ ਸਾਰੇ ਸ਼ਹਿਰਾਂ, ਸਾਡੇ ਜਲੰਧਰ ਸ਼ਹਿਰ ਨਜ਼ਦੀਕ ਹੈਗਾ ਜਿੱਥੇ ਇਹ ਅੱਜ ਟਰਾਇਲ ਹੋਣਾ ਆ, ਸੋ ਲੋਕਾਂ ਨੂੰ ਮਨੋਵਿਗਿਆਨਿਕ ਤੌਰ ਤੇ ਤਿਆਰ ਕਰਨ ਦੇ ਲਈ ਇਹ ਜ਼ਰੂਰੀ ਸੀ।
ਹੂੰ ਬਿਲਕੁਲ ਬਿਲਕੁਲ ਜ਼ਰੂਰੀ ਸੀ। ਔਰ ਅੱਜ ਦੀ ਮੌਕ ਡਰਿਲ ਤਾਂ ਚਲੋ ਸ਼ਾਮ ਨੂੰ ਸ਼ੁਰੂ ਹੋਏਗੀ ਸਾਢੇ ਚਾਰ ਵਜੇ ਤੋਂ, ਉਹਦੀ ਪੂਰੀ ਲਿਸਟ ਵੀ ਆ ਗਈ, ਪਰ ਇਸ ਆਪਰੇਸ਼ਨ ਦਾ ਨਾਮ ਸੰਦੂਰ ਰੱਖਣਾ, ਕਿਤੇ ਨਾ ਕਿਤੇ ਮੈਂ ਉਹਨਾਂ ਵਿਕਟਮਸ ਨੂੰ ਸੁਣ ਰਿਹਾ ਸੀ ਜਿਨ੍ਹਾਂ ਦੇ ਕਿਸੇ ਦਾ ਫਾਦਰ ਇਸ ਹਮਲੇ ਦੇ ਵਿੱਚ ਚਲਾ ਗਿਆ, ਕਿਸੇ ਦਾ ਪਤੀ ਚਲਾ ਗਿਆ।
ਜੀ ਹਾਂ, ਹੂੰ
ਉਹ ਮਹਿਲਾਵਾਂ ਅੱਜ ਕਹਿ ਰਹੀਆਂ ਸੀ ਕਿ ਉਸ ਦਿਨ ਸਾਨੂੰ ਨਹੀਂ ਮਾਰਿਆ, ਸਾਨੂੰ ਕਿਹਾ ਜਾ ਰਿਹਾ ਸੀ ਕਿ ਤੁਹਾਨੂੰ ਇਸ ਕਰਕੇ ਛੱਡਿਆ ਜਾ ਰਿਹਾ, ਜਾ ਕੇ ਦੱਸ ਦਿਓ ਮੋਦੀ ਨੂੰ ਕਿ ਮੇਰੇ ਘਰ ਵਾਲੇ ਨੂੰ ਮਾਰ ਦਿੱਤਾ।
ਹਾਂ ਹੂੰ ਇਹੀ ਆ, ਕਿਉਂਕਿ ਮੀਡੀਆ ਰਿਪੋਰਟਾਂ ਅਨੁਸਾਰ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਮੋਦੀ ਸਰ ਹੈ ਉਹਨਾਂ ਨੇ ਆਪ ਇਹ ਸੁਜੈਸਟ ਕੀਤਾ ਵੀ ਇਹਦਾ ਨਾਂ ਸੰਦੂਰ ਰੱਖਿਆ ਜਾਵੇ, ਕਿਉਂਕਿ ਤੁਸੀਂ ਦੇਖੋ ਵੀ ਇੱਕ ਅਲੱਗ ਤਰ੍ਹਾਂ ਦਾ ਵਰਤਾਰਾ ਸੀ ਉੱਥੇ।
ਹੂੰ
ਉੱਥੇ ਮਰਦ ਵੀ ਸੀ, ਔਰਤ ਵੀ ਸੀਗੇ। ਔਰਤਾਂ ਨੂੰ ਛੱਡਿਆ ਗਿਆ, ਮਰਦਾਂ ਨੂੰ ਮਾਰਿਆ ਗਿਆ।
ਹੂੰ
ਔਰ ਮਾਰਿਆ ਵੀ ਕਿਉਂ ਗਿਆ, ਫਿਰ ਦੱਸਿਆ, ਨਾਲ ਇੱਕ ਸੁਨੇਹਾ ਵੀ ਦਿੱਤਾ ਗਿਆ ਜਿਹੜਾ ਉੱਥੇ ਕਲੀਅਰ ਸੀਗਾ ਕਿ ਮੋਦੀ ਨੂੰ ਜਾ ਕੇ ਦੱਸ ਦਿਓ ਤੁਸੀਂ।
ਬਿਲਕੁਲ
ਤੋ ਇਸੇ ਲਈ ਉਹ ਇਸ ਨਾਂ ਆਪਰੇਸ਼ਨ ਰੱਖਿਆ, ਕਿਉਂਕਿ ਸਾਰੀਆਂ ਵਿਧਵਾਵਾਂ, ਸੰਦੂਰ ਜਿਹੜਾ ਇੱਕ ਸਾਡੀ ਬਹੁਤ ਵੱਡੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਇੱਕ ਇੱਦਾਂ ਦਾ ਚਿੰਨ੍ਹ ਹੈਗਾ ਜਿੱਥੋਂ ਸਾਨੂੰ ਪਤਾ ਲੱਗਦਾ ਵੀ ਇਹ ਸੁਹਾਗਣ ਹੈਗਾ ਜਾਂ ਜਿਹੜੇ ਸੰਦੂਰ ਆ ਉਹਨੂੰ ਸੁਹਾਗਣ ਸਮਝਿਆ ਜਾਂਦਾ।
ਬਿਲਕੁਲ।
ਸੋ ਇਸੇ ਲਈ ਜਦੋਂ ਉਹ ਇਹ ਸਾਰੇ ਉਹਨਾਂ ਦੇ ਹਸਬੈਂਡ ਕਤਲ ਕਰ ਦਿੱਤੇ ਗਏ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ, ਤਾਂ ਇਸ ਪ੍ਰਤੀਕ ਵਜੋਂ ਇਹਦਾ ਨਾਂ ਜਿਹੜਾ ਆਪਰੇਸ਼ਨ ਸੰਦੂਰ ਰੱਖਿਆ ਗਿਆ।
ਅੱਛਾ, ਬਹੁਤ ਸਾਰੇ ਹੁਣ ਲੋਕਾਂ ਦੇ ਸਵਾਲ ਆ ਰਹੇ ਸਾਨੂੰ ਕਿ ਯਾਰ ਜਿੱਦਾਂ ਆਮ ਲੋਕ ਹੁੰਦੇ ਉਹਨਾਂ ਦੇ ਦਿਲ ਦੇ ਵਿੱਚ ਡਰ ਵੀ ਹੁੰਦਾ ਕਿ ਸਰ ਪਾਕਿਸਤਾਨ ਤੇ ਤਾਂ ਆਪਾਂ ਹਮਲਾ ਕਰਤਾ, ਕੀ ਹੁਣ ਪਾਕਿਸਤਾਨ ਵੀ ਹਮਲਾ ਕਰੇਗਾ? ਤੇ ਪਰ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਸਵਾਲ ਹੈ, ਪਰ ਜਿਹੜੇ ਲੋਕ ਇਸ ਟਾਈਮ ਦੇਖ ਵੀ ਰਹੇ ਨੇ ਉਹਨਾਂ ਨੂੰ ਦੱਸ ਦਈਏ ਕਿ ਪਾਕਿਸਤਾਨ ਪਿਛਲੇ ਛੇ ਸੱਤ ਦਿਨਾਂ ਤੋਂ ਸੀਜ਼ਫਾਇਰ ਦਾ ਉਲੰਘਣ ਕਰਦਾ ਆ ਰਿਹਾ, ਲਗਾਤਾਰ ਫਾਇਰਿੰਗ ਬਾਰਡਰ ਇਲਾਕੇ ਦੇ ਵਿੱਚ ਤੁਸੀਂ ਸੁਣ ਰਹੇ ਹੋ।
ਦੇਖੋ, ਹਾਂਜੀ ਜੀ, ਹਾਂ,
ਪਰ ਅੱਜ ਦੀ ਪੁੰਛ ਇਲਾਕੇ ਦੀ ਜੇ ਤੁਸੀਂ ਖਬਰ ਸਵੇਰੇ ਸੁਣੀ ਹੋਏ ਕਿ ਉੱਥੇ ਇੱਕ ਗੁਰਦੁਆਰਾ ਸਾਹਿਬ ਦੇ ਉੱਪਰ ਬੰਬ ਸਿੱਟ ਦਿੱਤਾ ਗਿਆ ਪਾਕਿਸਤਾਨ ਦੇ ਵੱਲੋਂ ਔਰ ਉੱਥੇ ਰਾਗੀ ਸਿੰਘ ਜਿਹੜੇ ਉਹ ਵੀ ਉਹਨਾਂ ਦੀ ਡੈਥ ਹੋ ਗਈ ਹੈ ਔਰ ਉਹਨਾਂ ਦੇ ਪਰਿਵਾਰ ਦੇ ਕਈ ਲੋਕ ਨੇ ਜਿਹੜੇ ਨੁਕਸਾਨੇ ਗਏ ਨੇ।
ਹੂੰ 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 ਹੂੰ
ਕੀ ਭਾਰਤ ਦੇ ਇਸ ਐਕਸ਼ਨ ਦਾ ਰਿਐਕਸ਼ਨ ਪਾਕਿਸਤਾਨ ਦੇ ਵੱਲੋਂ ਆ ਸਕਦਾ? ਜੇ ਆਏਗਾ ਉਹ ਕਿੰਨਾ ਕੁ ਸਖਤ ਹੋ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਅੱਜ ਦੀ ਜਿਹੜੇ ਦਿਨ ਆ ਬੜਾ ਇੰਪੋਰਟੈਂਟ ਆ।
ਹੂੰ
ਜੇ ਤਾਂ ਪਾਕਿਸਤਾਨ ਥੋੜੀ ਬਹੁਤੀ ਵੀ ਬੇਵਕੂਫੀ ਕਰਦਾ ਤਾਂ ਉਹਨੂੰ ਬਹੁਤ ਵੱਡਾ ਨੁਕਸਾਨ ਇਹਦਾ ਝੱਲਣਾ ਪਊਗਾ, ਕਿਉਂਕਿ ਇੱਕ ਚੀਜ਼ ਨੂੰ ਦੇਖੋ, ਗੇਮ ਹੁਣ ਪਾਕਿਸਤਾਨ ਦੇ ਪਾਲੇ ਵਿੱਚ ਆ, ਕਿਉਂਕਿ ਹੁਣ ਜੇ ਉਹ ਕੋਈ ਰਿਐਕਸ਼ਨ ਕਰਦਾ ਤਾਂ ਫਿਰ ਸਿੱਧਾ ਹੋ ਜਾਊਗਾ, ਫਿਰ ਤਾਂ ਸਿੱਧਾ ਭਾਰਤ ਆ ਆਲਰੇਡੀ ਸਿੱਧਾ ਆ, ਲੜਨ ਲਈ ਤਿਆਰ ਆ, ਸਾਰਾ ਕੁਝ ਉਹਦੀ ਤਿਆਰੀ ਸ਼ੁਰੂ ਹੋ ਗਈ ਆ।
ਹੂੰ ਹੂੰ
ਹੁਣ ਪਾਕਿਸਤਾਨ ਨੂੰ ਇਹ ਦੇਖਣਾ ਪੈਣਾ ਉਹਦੀ ਸਟਰੈਂਥ ਕੀ ਆ। ਹੁਣ ਜੇ ਕਾਗਜ਼ਾਂ ਵਿੱਚ ਉਹਦੀ ਸਟਰੈਂਥ ਦੇਖਿਆ ਜਾਵੇ ਤਾਂ ਇਸ ਵੇਲੇ ਤਾਂ ਆਟਾ ਖਾਣ ਲਈ ਉਹਨਾਂ ਕੋਲ ਪੈਸੇ ਹੈ ਨਹੀਂ।
ਬਿਲਕੁਲ।
ਇਸ ਵੇਲੇ ਜੇ ਸਭ ਤੋਂ ਪਹਿਲਾਂ ਪਾਣੀ ਦੀ ਜੇ ਸਮੱਸਿਆ ਦੇਖੀਏ, ਜਿੱਦਾਂ ਚਾਰ ਦਿਨ ਪਹਿਲਾਂ ਪਾਣੀ ਰੋਕਿਆ ਗਿਆ, ਆਉਣ ਵਾਲੇ ਸਮੇਂ ਵਿੱਚ ਤਾਂ ਪੀਣ ਵਾਲੇ ਪਾਣੀ ਦੇ ਲਾਲੇ ਜਿਹੜੇ ਆ ਪਾਕਿਸਤਾਨ ਨੂੰ ਪੈ ਜਾਣੇ ਆ।
ਬਿਲਕੁਲ, ਪਾਣੀ
ਆਟਾ ਖਾਣ ਲਈ ਉਹਨਾਂ ਕੋਲ ਪੈਸੇ ਨਹੀਂ ਆ।
ਹੂੰ
ਉਹਨਾਂ ਦੀ ਜਿਹੜੀ ਅਰਥ ਵਿਵਸਥਾ ਹੈਗੀ ਆ ਪੂਰੀ ਤਰ੍ਹਾਂ ਡਗਮਗਾ ਚੁੱਕੀ ਆ। ਹੁਣ ਉਹ ਕਿਸ ਤਰ੍ਹਾਂ ਕਰਦਾ, ਪਰ ਇੱਕ ਨਵੀਨ ਜ਼ਰੂਰ ਦੇਖਣਾ ਹੋਊਗਾ, ਜਿਹੜੀ ਸਰਕਾਰ ਆ ਨਾ ਪਾਕਿਸਤਾਨ ਦੀ, ਕਦੀ ਵੀ ਉਹਦੇ ਹੱਥ ਵਿੱਚ ਕੁਝ ਨਹੀਂ ਰਿਹਾ।
ਬਿਲਕੁਲ ਬਿਲਕੁਲ
ਤੁਸੀਂ ਸੱਤਰਵੇਂ ਦਹਾਕੇ ਦੀ ਗੱਲ ਕਰੋ, ਪਿਛਲੇ ਸਦੀ ਦੇ ਸੱਤਵਾਂ ਦਹਾਕਾ, ਜਦੋਂ ਜ਼ੁਲਫਰ ਅਲੀ ਖਾਂ ਭੁੱਟੋ ਜਿਹੜਾ ਪ੍ਰਧਾਨ ਮੰਤਰੀ ਬਣਦਾ, ਔਰ ਉਸ ਤੋਂ ਲੈ ਕੇ ਹੁਣ ਤੱਕ ਦਾ ਪੀਰੀਅਡ ਉੱਥੇ ਸਾਰਾ ਆਰਮੀ ਦੇ ਕੰਟਰੋਲ 'ਚ ਰਿਹਾ।
ਬਿਲਕੁਲ ਬਿਲਕੁਲ
ਉੱਥੇ ਆਰਮੀ ਦੇ ਤਾਨਾਸ਼ਾਹ ਜਿਹੜੇ ਆ ਬਣਦੇ ਰਹੇ, ਮੁਸ਼ਰਫ ਜਿਹੜੇ ਆ ਉਹ ਵੀ ਆਰਮੀ ਦੇ ਚੀਫ ਸੀਗੇ ਜਿਹੜੇ ਬਾਅਦ ਵਿੱਚ ਬਣੇ ਆ, ਪ੍ਰਧਾਨ ਮੰਤਰੀ ਬਣੇ ਆ।
ਬਿਲਕੁਲ ਹੂੰ ਪ੍ਰਧਾਨ ਮੰਤਰੀ।
ਇਸੇ ਤਰ੍ਹਾਂ ਹੋਰ ਬਹੁਤ ਸਾਰੇ ਚੀਫ ਰਹੇ ਆ। ਸੋ ਸਰਕਾਰ ਦੇ ਹੱਥ ਵਿੱਚ ਕੁਝ ਨਹੀਂ ਆ। ਸਰਕਾਰ ਤਾਂ ਉੱਦਾਂ ਹੀ ਵੈਸੇ ਵੀ ਘੱਟ ਗਿਣਤੀ ਵਿੱਚ ਆ ਉੱਥੇ, ਤੋ ਸਰਕਾਰ ਦੇ ਹੱਥ ਵਿੱਚ ਕੁਝ ਨਹੀਂ, ਗੇਮ ਤਾਂ ਹੁਣ ਆਰਮੀ ਦੇ ਪਾਲੇ ਵਿੱਚ ਆ, ਉਹ ਕਿੱਦਾਂ ਰਿਐਕਟ ਕਰਦੀ ਆ।
ਹੂੰ ਹੂੰ ਅੱਛਾ, ਜੇ ਭਾਰਤ ਦੇ ਉੱਤੇ ਹਮਲਾ ਕਰਦਾ ਪਾਕਿਸਤਾਨ, ਕਿੰਨਾ ਕੁ ਖਤਰਨਾਕ ਹੋ ਸਕਦਾ? ਜਿਹੜੇ ਬਾਰਡਰ ਇਲਾਕੇ ਨੇ ਸਿਰਫ ਉਹ ਪ੍ਰਭਾਵਿਤ ਹੋਣਗੇ, ਕਿਉਂਕਿ ਦੋਵੇਂ ਦੇਸ਼ ਨਿਊਕਲੀਅਰ ਪਾਵਰ ਨੇ।
ਹੂੰ
ਬੀਤੇ ਕੱਲ ਵੀ U N S C ਦੀ ਬੈਠਕ ਹੋਈ ਆ, ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਦੀ ਬੈਠਕ ਹੋਈ ਆ, ਉਹਦੇ ਵਿੱਚ ਪਾਕਿਸਤਾਨ ਨੂੰ ਬੜੀ ਝਾੜ ਪਾਈ ਗਈ ਆ ਕਿ ਤੁਸੀਂ ਅੱਤਵਾਦ ਨੂੰ ਪ੍ਰਫੁੱਲਤ ਕਰਦੇ ਰਹੇ ਹੋ, ਉਹਦਾ ਤੁਹਾਨੂੰ ਅੱਜ ਖਾਮਿਆਜਾ ਭੁਗਤਣਾ ਪੈ ਰਿਹਾ।
ਜਾਂ
ਹੁਣ ਇੱਕ ਪਾਸੇ ਪੂਰੀ ਦੁਨੀਆ ਦੇ ਮੁਲਕ ਭਾਰਤ ਦੇ ਨਾਲ ਖੜੇ ਆ, ਉਸ ਤੋਂ ਇਲਾਵਾ ਕੀ ਪਾਕਿਸਤਾਨ ਦੀ ਇੰਨੀ ਜ਼ਰੂਰਤ ਹੈ ਕਿ ਪਾਕਿਸਤਾਨ ਆਪ ਦੇ ਦਮ ਦੇ ਉੱਤੇ ਭਾਰਤ ਦੇ ਨਾਲ ਟੱਕਰ ਲੈ ਸਕਦਾ?
ਦੇਖੋ, ਸਾਡੀ ਗਲਤੀ ਆ ਵੀ ਸਾਨੂੰ ਲੱਗਦਾ ਵੀ ਸਾਰੇ ਮੁਲਕ, ਕਿਹੜੇ ਮੁਲਕ ਖੜੇ ਆ ਭਾਰਤ ਦੇ?
ਹੂੰ
ਚੀਨ ਹਮੇਸ਼ਾ ਭਾਰਤ ਦਾ ਵਿਰੋਧੀ ਰਿਹਾ, ਯੂਕੇ ਯੂ ਐਸ ਏ ਹਮੇਸ਼ਾ ਭਾਰਤ ਦਾ ਵਿਰੋਧੀ ਰਿਹਾ।
ਹੂੰ
ਮੈਂ ਨਾ ਇੱਕ ਛੋਟੀ ਜਿਹੀ ਉਦਾਹਰਨ ਤੁਹਾਨੂੰ ਦਿੰਦਾ, ਜਿਹੜੀ ਯੂਕਰੇਨ ਤੇ ਰਸ਼ੀਆ ਦੀ ਨੂੰ ਕੰਪੈਰੀਜ਼ਨ ਕਰੋ ਜੰਗ ਨੂੰ।
ਹੂੰ
ਜਦੋਂ ਰਸ਼ੀਆ ਨੇ ਯੂਕਰੇਨ ਤੇ ਹਮਲਾ ਕੀਤਾ ਤਾਂ ਇਦਾਂ ਲੱਗਦਾ ਸੀ ਵੀ ਦੋ ਦਿਨ ਬਾਅਦ ਯੂਕਰੇਨ ਜਿਹੜਾ ਆ ਉਹ ਰਸ਼ੀਆ ਦਾ ਹਿੱਸਾ ਹੋਊਗਾ।
ਹੱਥ ਖੜੇ ਕਰ, ਬਿਲਕੁਲ।
ਅੱਜ ਦੋ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ, ਉੱਥੇ ਜੰਗ ਚੱਲ ਰਹੀ ਆ।
ਹੂੰ
ਕਾਰਨ ਕਾਰਨ ਇਹ ਆ ਵੀ ਰਸ਼ੀਆ ਇੱਕ ਮਹਾਸ਼ਕਤੀ ਆ।
ਹੂੰ
ਤੁਸੀਂ ਦੇਖੋ, ਲਾਸਟ ਉੱਨੀ ਸੌ ਪੰਜਾਹ ਦੀ ਗੱਲ ਕਰੀਏ ਤਾਂ ਉਸ ਵੇਲੇ ਅਮਰੀਕਾ ਤਾਂ ਜੰਮਿਆ ਵੀ ਨਹੀਂ ਸੀ। ਉਸ ਵੇਲੇ ਜਿਹੜੀ ਵਰਲਡ ਦੀ ਪਾਵਰ ਹੁੰਦੀ ਸੀ, ਰਸ਼ੀਆ ਹੁੰਦੀ ਸੀ।
ਹੂੰ ਬਿਲਕੁਲ।
ਉਸ ਤੋਂ ਬਾਅਦ ਫਿਰ ਹੁਣ ਅਮਰੀਕਾ ਸ਼ਿਫਟ ਹੋਈ। ਤੁਸੀਂ ਦੇਖੋ ਕਿ ਐਦਾਂ ਦਾ ਇੱਕ ਦੇਸ਼ ਜਿਹੜਾ ਕਿਸੇ ਵੇਲੇ ਪੂਰੇ ਵਰਲਡ ਦੀ ਪਾਵਰ ਰਿਹਾ ਹੋਵੇ, ਉਹ ਇੱਕ ਬਹੁਤ ਛੋਟੇ ਦੇਸ਼ ਤੇ ਹਮਲਾ ਕਰਦਾ ਤੇ ਉਹਨੂੰ ਦੋ ਸਾਲ ਤੋਂ ਵੀ ਜ਼ਿਆਦਾ ਸਮਾਂ ਲੱਗ ਜਾਂਦਾ, ਹੱਲੇ ਤੱਕ ਵੀ ਉਹ ਯੂਕਰੇਨ ਨੂੰ ਨਾਲ ਨਹੀਂ ਲਾ ਸਕਿਆ।
ਹੂੰ
ਇੱਥੇ ਵੀ ਉਹੀ ਹੋਣ ਵਾਲਾ। ਇੱਥੇ ਵੀ ਤੁਸੀਂ ਦੇਖਿਓ, ਐਦਾਂ ਹੁੰਦਾ, ਜਿਹੜੇ ਸ਼ਰੀਕ ਆ ਨਾ, ਸਾਨੂੰ ਲੱਗਦਾ ਇਹ ਸਾਡਾ ਸ਼ਰੀਕ ਭਾਈਚਾਰਾ ਆ, ਉਹ ਜਦੋਂ ਫਿਰ ਲੋੜ ਪੈਂਦੀ ਆ ਸ਼ਰੀਕ ਹੀ ਫਿਰ ਭੱਜਦੇ ਹੁੰਦੇ ਸਾਰੇ।
ਬਿਲਕੁਲ। ਹੂੰ ਹਾਂ, ਹੁਣ ਉੱਥੇ ਖੜਨਗੇ ਕਿਹੜੇ ਨਾਲ ਆ ਕੇ ਭਾਰਤ ਦੇ?
ਹੁਣ ਕਿਹੜੇ ਕਿਹੜੇ ਸ਼ਰੀਕ ਜਿਹੜੇ ਬਣਨੇ ਆ ਭਾਰਤ ਦੇ, ਮੋਦੀ ਦੇ ਸ਼ਰੀਕ ਕਿਹੜੇ ਕਿਹੜੇ ਆ, ਹੁਣ ਪਤਾ ਲੱਗਣਾ, ਕਿਉਂਕਿ ਪਾਕਿਸਤਾਨ ਨੂੰ ਮਦਦ ਤਾਂ ਕੋਈ ਕਰ ਰਿਹਾ।
ਹੂੰ ਹੂੰ
ਇੱਕ ਬੰਦਾ ਜਿਹਦੇ ਕੋਲ ਆਪਣੀ ਅਰਥ ਵਿਵਸਥਾ ਦਾ ਬੁਰਾ ਹਾਲ ਆ, ਉਹ ਚੱਲ ਰਿਹਾ ਤਾਂ ਕਿਸੇ ਦੀ ਸ਼ਹਿ ਤੇ ਚੱਲ ਰਿਹਾ।
ਬਿਲਕੁਲ।
ਉਹਨੂੰ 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 ਪਰਮਾਣੂ ਉਹਨੂੰ ਪਰਮਾਣੂ ਹਥਿਆਰ ਮਿਲਦੇ ਆ, ਉਹਨੂੰ ਰਾਕਟ ਮਿਲਦੇ ਆ।
ਹਾਂ, ਤੁਰਕੀ ਦੇ ਜਹਾਜ਼ ਆਪਾਂ ਪਿੱਛੇ ਜੇ ਵੀਡੀਓਜ਼ ਦੇਖੀਆਂ। ਹੂੰ
ਉਹ ਪਾਕਿਸਤਾਨ ਤਾਂ ਡਿਵੈਲਪ ਨਹੀਂ ਕਰ ਰਿਹਾ ਨਾ, ਉਹਨੂੰ ਕੋਈ ਨਾ ਕੋਈ ਕੰਟਰੀ ਤਾਂ ਫੀਡ ਕਰ ਰਹੀ ਆ।
ਹੂੰ
ਇਸ ਲਈ ਇਹ ਐਡਾ ਸੌਖਾ ਨਹੀਂ ਹੋਏਗਾ ਜੇ ਬਹੁਤ ਵੱਡੀ ਜੰਗ ਲੜਦੀ ਆ।
ਬਹੁਤ ਅੱਛਾ, ਇਹਦਾ ਹੁਣ ਸਿੱਧੇ ਤੌਰ ਦੇ ਉੱਤੇ ਬਹੁਤ ਸਾਰੇ ਜਿਹੜੇ ਪੰਜਾਬੀ ਇਸ ਟਾਈਮ ਦੇਖ ਰਹੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੋਏਗਾ ਕਿ ਪੰਜਾਬ ਦੇ ਉੱਪਰ ਇਹਦਾ ਕਿੰਨਾ ਕੁ ਪ੍ਰਭਾਵ ਪੈ ਸਕਦਾ। ਹੁਣ ਅੱਜ ਦੀ ਸਵੇਰ ਦੀ ਖਬਰ ਇਹ ਹੈ ਕਿ ਜਦੋਂ ਰਾਤ ਇਹ ਸਰਜੀਕਲ, ਮਾਫ ਕਰਨਾ, ਏਅਰ ਸਟ੍ਰਾਈਕ ਕੀਤੀ ਗਈ ਆ, ਉਸ ਤੋਂ ਬਾਅਦ ਅੱਜ ਬਾਰਡਰ ਏਰੀਏ ਦੇ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਔਰ ਜਿੰਨੇ ਵੀ ਸਰਕਾਰੀ ਮੁਲਾਜ਼ਮ ਛੁੱਟੀਆਂ ਤੇ ਗਏ ਸੀ, ਉਹਨਾਂ ਨੂੰ ਵਾਪਸ ਆਉਣ ਦੇ ਲਈ ਕਹਿ ਦਿੱਤਾ ਗਿਆ। ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ ਬੰਦ ਹੈ, ਚੰਡੀਗੜ੍ਹ ਏਅਰਪੋਰਟ ਬੰਦ ਕੀਤਾ ਹੋਇਆ ਔਰ ਇਸ ਤੋਂ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਜਿਹੜੇ ਸਟੇਟਸ ਦੇ ਏਅਰਪੋਰਟ ਜਿਹੜੇ ਬਾਰਡਰ ਇਲਾਕੇ ਦੇ ਨਾਲ ਲੱਗਦੇ, ਉਹਨਾਂ ਨੂੰ ਬੰਦ ਕੀਤਾ ਗਿਆ। ਪੰਜਾਬ ਦਾ ਸਿੱਧੇ ਤੌਰ ਦੇ ਉੱਤੇ ਇਹਨੂੰ ਕਿੰਨਾ ਕੁ ਪ੍ਰਭਾਵ ਪੈਣ ਇਸ ਜੰਗ ਦੇ ਨਾਲ?
ਬੜਾ ਵੱਡਾ ਬੜਾ ਵੱਡਾ ਪ੍ਰਭਾਵ ਪਏਗਾ। ਦੇਖੋ, ਜਿੱਥੋਂ ਤੱਕ ਤਾਂ ਏਅਰਪੋਰਟਾਂ ਦੀ ਗੱਲ ਆ, ਉਹ ਤਾਂ ਤੈ ਜਿਹੜੀ ਉਹ ਸਾਵਧਾਨੀ ਦੇ ਤੌਰ ਤੇ ਏਅਰਪੋਰਟ ਤਾਂ ਨੈਚੁਰਲੀ ਉਹਦੇ ਤੇ ਸੁਰੱਖਿਆ ਵੀ ਹੋਣੀ ਆ, ਬੰਦ ਵੀ ਹੋਣੇ, ਕਿਉਂਕਿ ਜੇ ਜੰਗ ਲੜਦੀ ਆ ਤਾਂ ਸਾਰਾ ਕੁਝ ਏਅਰਪੋਰਟਾਂ ਦੇ ਥਰੂ ਹੀ ਜਿਹੜਾ ਆ ਉਹ ਹਵਾਈ ਹਮਲੇ ਜਿਹੜੇ ਆ ਉਹਦੇ ਲਈ ਤਿਆਰ ਹੋਣਾ ਪਿਆ।
ਹੂੰ ਹਾਂ
ਜਿੱਥੋਂ ਤੱਕ ਤੁਸੀਂ ਕਹਿੰਦੇ ਆ ਵੀ ਪੰਜਾਬ ਨੂੰ ਪਰਟੀਕੁਲਰ ਕੀ ਫਰਕ ਪਊਗਾ, ਬਹੁਤ ਜ਼ਿਆਦਾ ਫਰਕ ਪਊਗਾ। ਨਵੀਨ, ਮੈਂ ਨਾ ਇੱਥੇ ਆ ਰਿਹਾ ਸੀਗਾ, ਮੈਨੂੰ ਰਸਤੇ ਦੇ ਵਿੱਚ ਇੱਕ ਸੱਜਣ ਮਿਲੇ ਔਰ ਇੱਦਾਂ ਹੀ ਗੱਲ ਜ਼ਿਕਰ ਹੋਇਆ ਭਾਰਤ ਤੇ ਪਾਕਿਸਤਾਨ ਜੰਗ ਦਾ ਵੀ ਕੀ ਹੋਊਗਾ।
ਹੂੰ ਹੂੰ
ਹੁਣ ਉਹ ਬੰਦੇ ਨੇ ਮੈਨੂੰ ਉੱਨੀ ਸੌ ਪੈਂਹਠ ਤੇ ਇਕਹੱਤਰ ਦੀ ਗੱਲ ਕੀਤੀ। ਉਹਨਾਂ ਦਾ ਜਿਹੜਾ ਪਿੰਡ ਹੈ ਨਾ, ਡੇਰਾ ਬਾਬਾ ਨਾਨਕ ਤੋਂ ਦੋ ਤਿੰਨ ਕਿਲੋਮੀਟਰ ਆ, ਔਰ ਉਹਨਾਂ ਨੇ ਕਿਹਾ ਮੈਨੂੰ ਕਿ ਜਦੋਂ ਉੱਨੀ ਸੌ ਪੈਂਹਠ ਦੀ ਜੰਗ ਹੋਈ ਸੀ, ਅਸੀਂ ਬਹੁਤ ਛੋਟੇ ਸੀ, ਸਾਨੂੰ ਦੋ ਸਾਲ ਟਾਂਡੇ ਆ ਕੇ ਰਹਿਣਾ ਪਿਆ ਕਿਸੇ ਰਿਸ਼ਤੇਦਾਰ ਕੋਲ।
ਹੂੰ ਹੂੰ
ਔਰ ਦੋ ਹਜ਼ਾਰ ਇਕਹੱਤਰ ਦੀ ਜਦੋਂ ਜੰਗ ਸੀਗੀ, ਉਦੋਂ ਛੇ ਮਹੀਨੇ ਸਾਨੂੰ ਕਿਸੇ, ਉੱਨੀ ਸੌ ਇਕਹੱਤਰ ਦੀ, ਉਹ ਸਾਨੂੰ ਛੇ ਮਹੀਨੇ ਕਿਸੇ ਰਿਸ਼ਤੇਦਾਰ ਕੋਲ ਰਹਿਣਾ ਪਿਆ, ਕਿਉਂਕਿ ਸਾਰੇ ਜਿਹੜੇ ਆਲੇ ਦੁਆਲੇ ਦੇ ਇਲਾਕੇ ਆ ਉਹ ਖਾਲੀ ਕਰਤੇ ਸੀ।
ਉੱਨੀ ਸੌ ਇਕਹੱਤਰ ਦੀ। ਹੂੰ ਉਹ ਖਾਲੀ ਕਰੋ।
ਔਰ ਅੱਜ ਵੀ ਇਦਾਂ ਹੀ ਹੋਏਗਾ, ਤੁਸੀਂ ਦੇਖੋ ਜਿਹੜੇ ਬਿਲਕੁਲ, ਕਿਉਂਕਿ ਜਿਹੜਾ ਪਾਕਿਸਤਾਨ ਦੀ ਗੱਲ ਕੀਤੀ ਹੈ, ਸਾਡੇ ਤੋਂ ਦੂਰ ਕਿੰਨਾ ਆ? ਸਵਾ ਦੋ ਘੰਟੇ, ਦੋ ਸਵਾ ਦੋ ਘੰਟੇ ਲੱਗਦੇ ਸਾਨੂੰ ਅਟਾਰੀ ਬਾਰਡਰ ਤੋਂ ਅੱਗੇ ਪਹੁੰਚਣ ਲਈ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਹੁਣ ਤੁਸੀਂ ਦੋ ਘੰਟੇ ਦਾ ਡਿਸਟੈਂਸ ਦੇਖ ਲਓ ਤੇ ਮਿਜ਼ਾਈਲ ਹਮਲਾ ਵੀ ਜੇ ਹੋਵੇ ਤੇ ਤੁਸੀਂ ਦੇਖੋ ਕਿੰਨਾ ਕੁ ਫਰਕ ਪਾ ਸਕਦਾ।
ਬਿਲਕੁਲ
ਪੰਜਾਬ ਦੇ ਬਾਰਡਰ ਏਰੀਏ ਨੂੰ ਬਹੁਤ ਵੱਡਾ ਫਰਕ ਪੈਣ ਵਾਲਾ ਆ, ਕਿਉਂਕਿ ਜਦੋਂ ਬਾਰਡਰ ਹੁੰਦਾ ਕਈ ਵਾਰ ਤਾਂ ਮੱਝਾਂ ਵੀ ਉੱਧਰ ਲੰਘ ਜਾਂਦੀਆਂ, ਪਸ਼ੂ ਉੱਧਰ ਚਲ ਜਾਂਦੇ ਆ, ਠੀਕ ਆ ਨਾ?
ਹੂੰ ਬਿਲਕੁਲ ਬਿਲਕੁਲ
ਤੇ ਹੁਣ ਤਾਂ ਇਹ ਆ ਵੀ ਬਾਰਡਰ ਜ਼ਰੂਰ ਖਾਲੀ ਕਰਨ ਦੇ ਆਦੇਸ਼ ਹੋਊਗੇ ਜੇ ਸਥਿਤੀ ਕੋਈ ਜ਼ਿਆਦਾ ਖਤਰਨਾਕ ਹੁੰਦੀ ਆ।
ਜੀ। ਜਿਹੜਾ ਹੁਣ ਇਹ ਹਮਲਾ ਹੋਇਆ ਭਾਰਤ ਦੇ ਵੱਲੋਂ, ਜਿਹੜਾ ਐਕਸ਼ਨ ਕੀਤਾ ਗਿਆ ਪਾਕਿਸਤਾਨ ਦੇ ਉੱਪਰ, ਇਹ ਖਤਮ ਹੈ ਕਿ ਇਸ ਤੋਂ ਅੱਗੇ ਵੀ ਪਿਕਚਰ ਵੀ ਬਾਕੀ ਹੈ?
ਬਿਲਕੁਲ ਬਾਕੀ ਹੋਏਗੀ ਜੀ, ਮੈਨੂੰ ਇਹ ਲੱਗਦਾ ਬਿਲਕੁਲ ਬਾਕੀ, ਜੋ ਅਸੀਂ ਨਹੀਂ ਚਾਹੁੰਦੇ ਜੰਗ ਹੋਵੇ, ਪਰ ਮੈਨੂੰ ਲੱਗਦਾ ਆ ਕਿ ਜੇ ਤੁਸੀਂ ਕਹੋ ਵੀ ਉਸ ਹਮਲੇ ਦੇ ਪ੍ਰਤੀਕਰਮ ਵਜੋਂ ਆਤੰਕੀ ਜਿਹੜੇ ਆ ਨੌ ਜਿੱਦਾਂ ਕਿਹਾ ਕਿ ਟਿਕਾਣਿਆਂ ਨੂੰ ਲਾਇਆ, ਮੈਨੂੰ ਲੱਗਦਾ ਨਹੀਂ ਹੱਲੇ ਹੋਏਗਾ, ਜ਼ਰੂਰ ਕੁਛ ਨਾ ਕੁਛ ਜ਼ਰੂਰ ਹੋਏਗਾ, ਕਿਉਂਕਿ ਕਿਤੇ ਨਾ ਕਿਤੋਂ ਕਿਸੇ ਹੋਰ ਬਾਰਡਰ ਤੋਂ ਹੋ ਸਕਦਾ।
ਹੂੰ ਟਿਕਾਣਿਆਂ ਨੂੰ ਉਹਨਾਂ ਨੇ ਹੂੰ
ਪਰ ਇਹਦੇ ਨਾਲ ਆਪਾਂ ਇਹ ਕਿਉਂ ਨਹੀਂ ਸੋਚਦੇ ਕਿ ਪਾਕਿਸਤਾਨ ਦਾ ਰਿਐਕਸ਼ਨ ਵੀ ਆ ਸਕਦਾ ਨਾ।
ਹੂੰ ਹੂੰ
ਅੱਜ ਇਹ ਵੀ ਬੜਾ ਇੰਪੋਰਟੈਂਟ ਆ, ਅੱਜ ਦੀ ਰਾਤ ਬਹੁਤ ਅਹਿਮ ਆ, ਕਿਉਂਕਿ ਕੀ ਉਹ ਫੌਰੀ ਤੌਰ ਤੇ ਕੋਈ ਰਿਐਕਸ਼ਨ ਦਿੰਦਾ ਜਾਂ ਫਿਰ ਉਹ ਵੇਟ ਕਰਦਾ, ਇਹ ਦੇਖਣਾ ਪਏਗਾ।
ਹੂੰ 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 ਤੁਸੀਂ ਜਿਹੜੇ ਦਰਸ਼ਕ ਇਸ ਟਾਈਮ ਦੇਖ ਰਹੇ ਨੇ ਜਾਂ ਜਿਹੜੇ ਜੰਗ ਦੇ ਮਾਹੌਲ ਦੇ ਵਿੱਚੋਂ ਪੰਜਾਬ ਦੇ ਨਿਕਲ ਰਹੇ ਨੇ, ਉਹਨਾਂ ਨੂੰ ਇਸ ਟਾਈਮ ਕੀ ਕਹਿਣਾ ਚਾਹੋਗੇ? ਕਿਉਂਕਿ ਲੋਕਾਂ ਦੇ ਅੰਦਰ ਬਹੁਤ ਪੈਨਿਕ ਵੀ ਹੈ, ਥੋੜਾ ਜਿਹਾ ਡਰ ਦਾ ਮਾਹੌਲ ਵੀ ਹੈ, ਔਰ ਅੱਜ ਸ਼ਾਮ ਨੂੰ ਸਾਢੇ ਚਾਰ ਵਜੇ ਤੋਂ ਮੌਕ ਡਰਿਲ ਵੀ ਸ਼ੁਰੂ ਹੋ ਰਹੀ ਹੈ। ਸੋ ਇਹ ਹਮਲਾ ਵੀ ਹੋ ਗਿਆ, ਉਧਰੋਂ ਮੌਕ ਡਰਿਲ ਦੇ ਨਾਲ ਲੋਕਾਂ ਨੂੰ ਅਵੇਅਰ ਕਰਨਾ, ਅਲਰਟ ਕਰਨਾ, ਫਿਰ ਰਾਤ ਨੂੰ ਬਲੈਕ ਆਊਟ ਵੀ ਹੋਣਾ ਅੱਜ ਪੰਜਾਬ ਦੇ ਵੀਹ ਜ਼ਿਲ੍ਹਿਆਂ ਦੇ ਵਿੱਚ, ਤੇ ਲੋਕ ਕਿਤੇ ਡਰ ਨਾ ਜਾਣ ਉਹ ਸਾਰੀ ਗਤੀਵਿਧੀ ਨੂੰ ਦੇਖ ਕੇ ਵੀ ਯਾਰ ਭਾਰਤ ਨੇ ਰਾਤ ਕਰ ਦਿੱਤਾ ਤੇ ਕਿਤੇ ਅੱਜ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਤਾਂ ਨਹੀਂ ਹੈ।
ਹੂੰ
ਕਿਉਂਕਿ ਦੇਖੋ ਨੋ ਡਾਊਟ ਕਿ ਤਿਆਰੀ ਭਾਰਤ ਦੀ ਉਸੇ ਤਰੀਕੇ ਦੀ ਹੈ ਕਿ ਬਲੈਕ ਆਊਟ ਰਾਤ ਨੂੰ ਕਰਾਂਗੇ ਅੱਜ ਆਪਾਂ।
ਦੇਖੋ, ਲੋਕਾਂ ਨੂੰ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿਹੜੀ ਅਧਿਕਾਰਤ ਸਾਈਟ ਆ ਕੋਈ ਵੀ, ਤੁਸੀਂ ਉੱਥੇ ਜਾ ਕੇ ਦੇਖੋ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਆਪਣੇ ਆਪ ਦੇ ਵਿੱਚ ਹਥਿਆਰ ਤਾਂ ਹੈਗਾ ਬਹੁਤ ਵੱਡਾ, ਪਰ ਮਾਰੂ ਹਥਿਆਰ ਵੀ ਆ।
ਹੂੰ ਹਾਂ ਹੂੰ
ਹੁਣ ਤੁਸੀਂ ਸੋਸ਼ਲ ਮੀਡੀਆ ਦੀ ਕੋਈ ਵੀ ਪੋਸਟ ਨੂੰ ਇੱਕਦਮ ਰਿਐਕਟ ਨਾ ਕਰੋ।
ਹੂੰ
ਗੌਰਮੈਂਟ ਦੀਆਂ ਬਹੁਤ ਸਾਰੀਆਂ ਵੈਬਸਾਈਟਸ ਹੈਗੀਆਂ, ਉਹਨਾਂ ਦੇ ਬਹੁਤ ਸਾਰੇ ਸਾਈਟਸ ਹੈਗੀਆਂ, ਅਧਿਕਾਰਤ ਜਾਣਕਾਰੀ। ਹੁਣ ਤਾਂ ਨੈਚੁਰਲੀ ਡੀ ਏ ਵੀ ਪੀ ਜਿਹੜੀ ਆ, director of audio video publicity, ਉਹ ਵੀ ਕੋਈ ਨਾ ਕੋਈ ਸਾਈਟ ਜ਼ਰੂਰ ਬਣਾਏਗੀ ਜਿਹਦੇ ਬਾਰੇ ਇਨਫੋਰਮ ਕਰੇਗੀ ਲੋਕਾਂ ਨੂੰ, ਅਵੇਅਰ ਕਰੇਗੀ ਲੋਕਾਂ ਨੂੰ।
ਬਿਲਕੁਲ ਬਿਲਕੁਲ ਹੂੰ
ਪਰ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਪੈਨਿਕ ਨਹੀਂ ਹੋਣਾ ਚਾਹੀਦਾ, ਪ੍ਰੋਪਰ ਜਿਹੜੀ ਆ ਜਾਣਕਾਰੀ ਆ ਅਧਿਕਾਰਤ ਸਾਈਟ ਤੋਂ ਲੈਣੀ ਚਾਹੀਦੀ ਆ।
ਹੂੰ
ਹਾਂ, ਜਿੱਥੋਂ ਤੱਕ ਗੱਲ ਹੈਗੀ ਸਾਵਧਾਨੀ ਦੀ, ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਨਵੀਨ, ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਕੰਪਲੈਕਸ ਹੈਗਾ ਬਾਹਰ ਵੀ, ਮੈਨੂੰ ਬੜੀ ਹੈਰਾਨੀ ਹੋਈ ਵੈਸੇ ਉਸ ਰਿਪੋਰਟ ਪੜ੍ਹਦੇ ਨੂੰ, ਕਿਉਂਕਿ ਇੱਕ ਚੈਨਲ ਸੀਗਾ ਜਿਹੜਾ ਦੱਸ ਰਿਹਾ ਸੀ ਵੀ ਸ਼ਨੀ ਤੇ ਐਤਵਾਰ ਨਾ ਸੱਠ ਪਰਸੈਂਟ ਜਿਹੜੇ ਸ਼ਰਧਾਲੂ ਆ ਉਹ ਘੱਟ ਗਏ।
ਅੱਛਾ।
ਉਹਦੇ ਕਈ ਰੀਜਨ ਹੋ ਸਕਦੇ। ਪਹਿਲਾ ਰੀਜਨ ਤਾਂ ਇਹ ਸਕਦਾ ਹੋ ਸਕਦਾ ਵੀ ਜਿਹੜਾ ਤੁਹਾਡਾ ਵਾਹਗਾ ਬਾਰਡਰ ਆ, ਕਿਉਂਕਿ ਬਹੁਤ ਸਾਰੇ ਜਿਹੜੇ ਟੂਰਿਸਟ ਹੈਗੇ ਆ ਉਹ ਵਾਹਗਾ ਬਾਰਡਰ ਆ ਕੇ ਦਰਬਾਰ ਸਾਹਿਬ ਜ਼ਰੂਰ ਆਉਂਦੇ ਸੀ।
ਹੂੰ ਹਾਂ,
ਇੱਕ ਤਾਂ ਰੀਜਨ ਹੋ ਉਹ ਹੋ ਸਕਦਾ। ਦੂਜਾ ਜਿਹੜਾ ਅੰਮ੍ਰਿਤਸਰ ਆ ਬਿਲਕੁਲ ਨਾਲ ਆ ਜਿਹੜਾ ਪਾਕਿਸਤਾਨ ਦੇ, ਤਾਂ ਲੋਕਾਂ ਦੇ ਵਿੱਚ ਇੱਕ ਪੈਨਿਕ ਮਾਹੌਲ ਤਾਂ ਹੈਗਾ ਆ, ਤਾਂ ਕਿ ਇੰਨੀ ਇੱਕਦਮ, ਕਿਉਂਕਿ ਉੱਥੇ ਤਾਂ ਹਜ਼ਾਰਾਂ ਲੱਖਾਂ ਲੋਕ ਜਾਂਦੇ ਆ ਔਰ ਉਹਦੇ ਵਿੱਚ ਇੰਨੀ ਪਰਸੈਂਟੇਜ ਦੀ ਕਮੀ ਹੋਣਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ
ਬਾਰਡਰ ਏਰੀਆ, ਹਾਂ ਬਿਲਕੁਲ ਜੀ ਜੀ। ਸੋ ਇਹ ਸੀ ਸਾਡੇ ਨਾਲ ਜਗਜੀਤ ਸਿੰਘ ਚਾਨਾ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਔਰ ਥੋੜਾ ਥੋੜਾ ਜਿਹਾ ਸਾਰੇ ਪਹਿਲੂਆਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਅੱਜ ਕਿਸੇ ਵੀ ਗੱਲ ਦਾ ਕਨਕਲੂਜਨ ਕਰਨਾ ਉਹ ਵਾਜਬ ਨਹੀਂ ਮੈਨੂੰ ਲੱਗਦਾ, ਕਿਉਂਕਿ ਬਹੁਤ ਕੁਝ ਨਵਾਂ ਅਪਡੇਟ ਜਦ ਸਾਡੇ ਗੱਲ ਕਰਦਿਆਂ ਕਰਦਿਆਂ ਹੋ ਸਕਦਾ ਵੀ ਬਹੁਤ ਕੁਝ ਪਿੱਛੇ ਬਹੁਤ ਆਏਗਾ।
ਜੀ। ਬਹੁਤ ਬਹੁਤ ਆਏਗਾ, ਬਹੁਤ ਆਏਗਾ।
ਔਰ ਹੂੰ
ਤੁਸੀਂ ਇਹ ਦੇਖੋ ਵੀ ਜਿਹੜਾ ਜੰਮੂ ਕਸ਼ਮੀਰ ਆ ਉਹਦੇ ਵਿੱਚ ਤਾਂ ਵੈਸੇ ਸੀਜ਼ਫਾਇਰ ਚੱਲਦਾ ਰਹਿੰਦਾ, ਉਹ ਤਾਂ ਵੈਸੇ ਹੀ ਇਹ ਨਾਰਮਲ ਵੀ ਲੜਾਈਆਂ ਵਰਗੇ ਮਾਹੌਲ ਆ ਵੀ ਇੱਕ ਨੇ ਇੱਧਰੋਂ ਗੋਲੀ ਚਲਾਤੀ, ਦੂਜਾ ਕਹਿੰਦਾ ਅੱਛਾ ਮੇਰੀ ਇੱਕ ਚਲਾਈ, ਉਹਨੇ ਦੋ ਚਲਾਤੀਆਂ।
ਹਾਂ ਬਿਲਕੁਲ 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 ਬਿਲਕੁਲ
ਸੋ ਇਹ ਕੰਮ ਤਾਂ ਉੱਥੇ ਚੱਲਦਾ ਰਹਿੰਦਾ।
ਹਾਂ
ਪਰ ਅੱਜ ਦੀ ਰਾਤ ਬੜੀ ਕਿਆਮਤ ਵਾਲੀ ਰਾਤ ਆ।
ਬਿਲਕੁਲ
ਅੱਜ ਕੀ ਪਾਕਿਸਤਾਨ ਕੋਈ ਵੱਡਾ ਰਿਐਕਸ਼ਨ ਕਰਦਾ ਜਾਂ ਫਿਰ ਜਿਹੜਾ ਭਾਰਤ ਆ ਕੀ ਆਪਣਾ ਬਚਿਆ ਐਨਰਜੀ ਜਿਹੜੀ ਉਹਨੇ ਇਸ ਕੰਮ ਲਈ ਰੱਖੀ ਆ ਉਹ ਕਿਤੇ ਯੂਟਿਲਾਈਜ਼ ਕਰਦਾ, ਇਹ ਬੜਾ ਇੰਪੋਰਟੈਂਟ ਆ।
ਬਹੁਤ ਇੰਪੋਰਟੈਂਟ।
ਇਸ ਲਈ ਅੱਜ ਦੋ ਦਿਨ ਬੜੇ ਇੰਪੋਰਟੈਂਟ ਆ। ਜੇ ਜੰਗ ਦੀ ਗੱਲ ਕੀਤੀ ਜਾਵੇ ਤੇ ਇਸ ਲਈ ਆ ਜਾਣਾ। ਜੰਗ ਤਾਂ ਇਹ ਆ ਵੀ ਇਹ ਇਹਨੂੰ ਆਪਾਂ ਜੰਗ ਨਹੀਂ ਕਹਿ ਸਕਦੇ, ਇਹ ਤਾਂ ਇੱਕ ਰਿਐਕਸ਼ਨ ਆ ਵੀ ਇੱਕ ਤੁਸੀਂ ਐਕਸ਼ਨ ਕੀਤਾ ਉਹਦਾ ਇੱਕ ਰਿਐਕਸ਼ਨ ਆ ਗਿਆ, ਪਰ ਇਹ ਜੰਗ ਵਿੱਚ ਬਦਲ ਸਕਦੀ ਆ, ਇਹ ਵਕਤ ਦੱਸੇਗਾ।
ਹੂੰ ਬਿਲਕੁਲ ਬਿਲਕੁਲ ਹੂੰ ਦੱਸੇਗਾ। ਔਰ ਇਸੇ ਕਰਕੇ ਅਸੀਂ ਸਿਰਫ ਉਹਨਾਂ ਪਹਿਲੂਆਂ ਦੇ ਉੱਪਰ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਖਾਸ ਕਰਕੇ ਅਸੀਂ ਆਪਦੇ ਚੈਨਲ ਦੇ ਮਾਧਿਅਮ ਦੇ ਨਾਲ ਵੀ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਨੇ ਵੀ ਪੈਨਿਕ ਨਹੀਂ ਹੋਣਾ। ਜੇ ਤੁਸੀਂ ਕੋਈ ਵੀ ਤੁਹਾਡੇ ਕੋਲ ਪੋਸਟ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਪੋਸਟਾਂ ਆ ਰਹੀਆਂ ਕਿ ਇਸ ਤਰੀਕੇ ਨਾਲ ਹੋ ਗਿਆ, ਜਹਾਜ਼ ਸਿੱਟ ਲਿਆ।
ਬਿਲਕੁਲ ਬਿਲਕੁਲ। ਤੁਸੀਂ ਇੱਕ ਸਿੰਪਲ ਜਿਹੀ ਅਸੀਂ ਹੁਣੇ ਪੋਸਟ ਦੇਖ ਰਹੇ ਸੀ, ਉਹਦਾ ਜ਼ਿਕਰ ਤੁਸੀਂ ਕਰ ਸਕਦੇ ਹੋ, ਬਰਨਾਲੇ ਵਾਲੀ ਪੋਸਟ ਸਾਡੇ ਦਰਸ਼ਕਾਂ ਨੂੰ ਵੀ ਜ਼ਰੂਰ ਦੱਸੋ, ਸਿਲੰਡਰ ਵਾਲੀ, ਡਰਮ ਵਾਲੀ।
ਹਾਂ, ਕਿਸੇ ਚੈਨਲ ਨੇ ਹੁਣੇ ਪੋਸਟ ਪਾਈ ਥੋੜੀ ਦੇਰ ਪਹਿਲਾਂ ਹੀ ਕਿ ਪਾਕ ਭਾਰਤ ਦੇ ਬਾਰਡਰ ਇਲਾਕੇ ਦੇ ਕੋਲ
ਹਾਂ, ਨਹੀਂ ਕਿਸੇ ਬੰਬ ਦੇ ਨਾਲ ਨਾ ਉਹ ਧਮਾਕੇ ਦੇ ਨਾਲ ਜਿਹੜਾ ਦੋ ਕਿਲੋਮੀਟਰ ਹਾਂ
ਧਮਾਕਾ, ਦੋ ਕਿਲੋਮੀਟਰ ਦੂਰ ਤੱਕ ਆਵਾਜ਼ ਸੁਣੀ ਗਈ। ਤੇ ਮੈਂ ਹੁਣੇ ਉਹਨੂੰ ਪੜ੍ਹ ਰਿਹਾ ਸੀ ਔਰ ਮੈਂ ਜਸਟ ਉਹਨੂੰ ਕਲਿੱਕ ਕਰਕੇ ਗਿਆ ਕਿ ਯਾਰ ਇਹਦਾ ਮਤਲਬ ਧਮਾਕਾ ਹੋ ਗਿਆ, ਤੇ ਉਹ ਦੇਖਿਆ ਕਿ ਕਿਸੇ ਪੁਰਾਣੇ ਸਿਲੰਡਰ ਦੇ ਵਿੱਚ, ਕਿਸੇ ਤੇਲ ਦੇ ਟੈਂਕਰ ਦੇ ਵਿੱਚ ਧਮਾਕਾ ਹੋ ਗਿਆ।
ਹੋ ਗਿਆ। ਸੋ ਐਦਾਂ ਦੀਆਂ ਜਿਹੜੀਆਂ ਜ਼ਰੂਰ ਬਚਣਾ ਚਾਹੀਦਾ।
ਮਤਲਬ
ਅਸੀਂ ਜ਼ਰੂਰ ਕਵਾਂਗੇ ਆਪਣੇ ਦਰਸ਼ਕਾਂ ਨੂੰ ਵੀ ਵੀ ਜਿਹੜੀ ਪੈਨਿਕ ਵਾਲੀਆਂ ਮਾਹੌਲ ਆ ਨਾ, ਮੈਂ ਫਿਰ ਦੁਬਾਰਾ ਕਹਿੰਦਾ ਵੀ ਅਧਿਕਾਰਤ ਸਾਈਟ ਤੋਂ ਤੁਸੀਂ ਇਹਦੀ ਇੱਕ ਪੁਸ਼ਟੀ ਜ਼ਰੂਰ ਕਰ ਲਓ।
ਹਾਂ ਹਾਂ ਬਿਲਕੁਲ, ਪੁਸ਼ਟੀ ਜ਼ਰੂਰ ਕਰੋ।
ਇਹ ਨਾ ਅੱਛਾ ਜੇ ਜੇ ਕੋਈ ਤੁਸੀਂ ਦੇਖਿਆ ਵੀ ਆ ਤਾਂ ਚਾਰ ਪੰਜ ਚੈਨਲ ਜਿਹੜੇ ਆ ਲਾ ਕੇ ਉਹਦੀ ਜ਼ਰੂਰ ਕਰ ਲਓ, ਕਿਉਂਕਿ ਇੱਕ ਚੈਨਲ ਤੇ ਜੇ ਕੋਈ ਵੀ ਚੀਜ਼ ਆਉਂਦੀ ਆ ਤਾਂ ਨਾਲ ਨਾਲ ਅੱਜ ਕੱਲ੍ਹ ਤਾਂ ਬਹੁਤ ਫਾਸਟ ਕੰਮ ਆ, ਉਹ ਜੇ ਉਹ ਚੀਜ਼ ਵਾਕਈ ਇੱਦਾਂ ਹੋਈ ਆ ਤਾਂ ਬਾਕੀ ਚੈਨਲਾਂ ਤੇ ਵੀ ਉਹ ਜ਼ਰੂਰ ਆਏਗੀ।
ਹਾਂ ਬਿਲਕੁਲ। ਅੱਛਾ, ਵੈਬਸਾਈਟ ਇਦਾਂ ਦੀ ਉਹ ਕਰੰਚੀ ਜੀ ਲਾਈਨ ਪਾਉਂਦੇ ਆ ਕਿ ਬਾਰਡਰ ਏਰੀਆ ਦੇ ਕੋਲ ਵੱਡਾ ਧਮਾਕਾ, ਉਹ ਨਹੀਂ ਚਾਹੁੰਦੇ ਹੋਏ ਬੰਦਾ ਕਲਿੱਕ ਕਰਦਾ ਉਹਨੂੰ।
ਹਾਂ ਦੇਖੋ ਮੈਂ ਦੇਖੋ ਅਸੀਂ ਵੀ ਕਾਫੀ ਦੇਰ ਤੋਂ ਜੁੜੇ ਹੋਏ ਪੱਤਰਕਾਰੀ ਨਾਲ, ਪਰ ਸਾਨੂੰ ਲੱਗਦਾ ਵੀ ਇਸ ਮੁੱਦੇ ਤੇ ਨਾ ਸੋਸ਼ਲ ਮੀਡੀਆ ਨੂੰ ਗੁਰੇਜ਼ ਕਰਨਾ ਚਾਹੀਦਾ।
ਹਾਂ ਬਿਲਕੁਲ ਬਿਲਕੁਲ,
ਇੱਕ ਆਪਣੇ ਵਿਊ ਵਧਾਉਣ ਦੇ ਲਈ ਚੈਨਲ, ਕੋਈ ਵੀ ਚੈਨਲ ਜੇ ਇੱਕ ਭੜਕਾਊ ਜਾਂ ਉਕਸਾਊ ਜਿਹੜੀ ਉਹ ਥੰਬਨੇਲ ਹੀ ਪਾ ਦਿੰਦਾ ਆ, ਕਿਉਂਕਿ ਉਹਨੂੰ ਇਹ ਲੱਗਦਾ ਹੁੰਦਾ ਵੀ ਕਲਿੱਕ ਕਰੂਗੇ ਤਾਂ ਉਧਰੋਂ ਮੇਰੀ ਕਾਊਂਟਿੰਗ ਹੋ ਜੂਗੀ।
ਜਾਂ ਗਲਤ ਇਨਫੋਰਮੇਸ਼ਨ। ਹੂੰ ਹੂੰ
ਇੱਦਾਂ ਦਾ ਕੰਮ ਮੈਨੂੰ ਲੱਗਦਾ ਇਸ ਮੁੱਦੇ ਤੇ ਨਹੀਂ ਹੋਣਾ ਚਾਹੀਦਾ।
ਇਸ ਮੁੱਦੇ ਤੇ ਨਹੀਂ ਹੋਣਾ ਚਾਹੀਦਾ। ਔਰ ਇਸ ਕਰਕੇ ਜੇ ਤੁਸੀਂ ਕੋਈ ਤੁਹਾਡੇ ਕੋਲ ਪੋਸਟ ਆਈ ਹੈ, ਉਹਦੀ ਤੁਸੀਂ ਪੁਖਤਾ ਜਾਣਕਾਰੀ ਉਹਦੀ ਲੈਣੀ ਹੈ ਤੇ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ P I B fact check, ਉਹਦੇ ਤੋਂ ਤੁਸੀਂ ਜਾਓ, ਤੁਸੀਂ ਫੇਸਬੁੱਕ ਤੇ ਜਾਓ, ਉਹਨਾਂ ਦੇ ਇੰਸਟਾਗ੍ਰਾਮ ਤੇ ਜਾਓ, ਉੱਥੇ ਜਾ ਕੇ ਤੁਸੀਂ ਉਹ ਪੋਸਟ ਪਾਓਗੇ ਤੇ ਉਹਦਾ ਉਹਨੇ ਤੁਹਾਨੂੰ ਫੈਕਟ ਚੈੱਕ ਕਰਕੇ ਦੱਸ ਦੇਣਾ ਹੈ ਬਕਾਇਦਾ ਪੋਸਟ ਕਦੋਂ ਦੀ ਹੈ ਔਰ ਉਹਦੀ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ। ਔਰ ਇਸ ਕਰਕੇ ਪੈਨਿਕ ਹੋਣ ਦੀ ਲੋੜ ਨਹੀਂ ਸਰਕਾਰ ਵੱਲੋਂ।
ਅੱਛਾ, ਕਈ ਕਈ ਮੈਂ ਹੁਣ ਜਾਂਦੇ ਜਾਂਦੇ ਇਹ ਵੀ ਦੱਸ ਦਿੰਦਾ, ਕੱਲ੍ਹ ਦਾ ਮਾਹੌਲ ਤਾਂ ਇਹ ਸੀ ਲੋਕਾਂ ਨੇ ਰਾਸ਼ਨ ਲੈਣੇ ਸ਼ੁਰੂ ਕਰਤੇ ਵੀ ਜੰਗ ਦਾ ਮਾਹੌਲ ਆ ਜੀ, ਉਹ ਕਣਕ ਲੈ ਲਓ ਜਾਂ ਆਟਾ ਲੈ ਲਓ ਜਾਂ ਕੋਈ ਰਾਸ਼ਨ ਨਹੀਂ ਆ।
ਹਾਂ
ਜੇ ਕਿਸੇ ਨੇ ਇੱਕ ਮਹੀਨੇ ਦਾ ਪੈਂਡਿੰਗ ਸੀ ਨਾ, ਦੋ ਦੋ ਤਿੰਨ ਤਿੰਨ ਮਹੀਨੇ ਲੈ ਲੈ, ਕੋਈ ਇੱਦਾਂ ਦਾ ਨਾ ਹੋਵੇ।
ਹਾਂ ਬਿਲਕੁਲ ਬਿਲਕੁਲ
ਲੋਕਡਾਊਨ ਵੀ ਹੋਇਆ ਇੱਥੇ, ਕਰਫਿਊ ਵੀ ਲੱਗਾ, ਰਾਸ਼ਨ ਵਾਲੀ ਕੋਈ ਦਿੱਕਤ ਆਉਣ ਨਹੀਂ ਵਾਲੀ।
ਬਿਲਕੁਲ ਬਿਲਕੁਲ ਬਿਲਕੁਲ। ਔਰ ਇਸ ਕਰਕੇ ਪੈਨਿਕ ਹੋਣ ਦੀ ਲੋੜ ਨਹੀਂ ਔਰ ਗਲਤ ਜਾਣਕਾਰੀਆਂ ਤੋਂ ਬਚੋ। ਔਰ ਅਸੀਂ ਤੁਹਾਨੂੰ ਆਪਦੇ ਚੈਨਲ ਦੇ ਮਾਧਿਅਮ ਦੇ ਨਾਲ ਉਨੀ ਕੀ ਗੱਲ ਦੱਸਣ ਦੀ ਕੋਸ਼ਿਸ਼ ਕਰਾਂਗੇ ਜੋ ਅਧਿਕਾਰਕ ਤੌਰ ਦੇ ਉੱਤੇ ਸਰਕਾਰ ਦੇ ਵੱਲੋਂ ਜਾਂ ਸਾਡੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਵੱਲੋਂ ਦੱਸੀ ਗਈ ਆ। ਔਰ ਹੋਰ ਖਬਰਾਂ ਦੇ ਨਾਲ, ਹੋਰ ਇਦਾਂ ਦੀਆਂ ਇਨਫੋਰਮੇਸ਼ਨ ਦੇ ਨਾਲ ਤੁਹਾਡੇ ਨਾਲ ਅਸੀਂ ਰੂਬਰੂ ਹੁੰਦੇ ਰਵਾਂਗੇ। ਉਦੋਂ ਤੱਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਾਹਨਾ ਜੀ ਤੁਸੀਂ ਜੁੜੇ, ਬਹੁਤ ਬਹੁਤ ਧੰਨਵਾਦ।